ਫਤਿਹਗੜ੍ਹ ਵਿਧਾਨ ਸਭਾ ਹਲਕੇ ਦੇ ਵਿੱਚ ਅਸੀਂ ਮੌਜੂਦ ਹਾਂ। ਦੁਪਹਿਰ ਬਾਅਦ ਵੀ VOTING ਲਗਾਤਾਰ ਜਾਰੀ ਹੈ। ਇੱਥੇ ਵੱਡੀ ਗਿਣਤੀ ਦੇ ਵਿੱਚ ਲੋਕ VOTING ਕਰਨ ਪਹੁੰਚੇ ਹੋਏ ਨੇ ਤੇ ਕਈ ਮੁੱਦੇ ਨੇ ਲੋਕਾਂ ਦੇ ਮਨਾਂ ਦੇ ਵਿੱਚ ਜਿਨ੍ਹਾਂ ਨੂੰ ਲੈ ਕੇ ਲੋਕ VOTING ਕਰ ਰਹੇ ਨੇ। ਸਾਡੇ ਨਾਲ ਮੌਜੂਦ ਨੇ। ਤੁਸੀਂ ਕਿਹੜੇ ਮੁੱਦੇ ਨੂੰ ਲੈ ਕੇ VOTING ਕਰਨਾ ਹੈ? ਪਹਿਲਾਂ ਆਪਣਾ ਨਾਮ ਦੱਸੋ ਤੇ ਮੁੱਦਾ ਦੱਸੋ ਕਿਸ ਤੇ VOTING ਕਰਨਾ ਹੈ।
ਮੇਰਾ ਨਾਮ ਜਗਜੀਤ ਸਿੰਘ ਹੈ ਔਰ ਜੋ ਮੇਰਾ ਮੁੱਦਾ ਹੈ ਉਹ ਹੈ ਕਿ ਸਾਡੀ ਡਿਵੈਲਪਮੈਂਟ ਦਾ ਇੱਕ ਰੋਡ ਮੈਪ ਹੋਣਾ ਚਾਹੀਦਾ ਹੈਗਾ, ਜਿਹੜੀ ਵੀ ਗੌਰਮੈਂਟ ਸਾਡੇ ਚੱਲ ਕੇ ਆਉਂਦੀ ਹੈਗੀ ਇਸ ਵੀ ਅਸੀਂ ਇੱਕ ਸਾਲ ਕੀ ਕਰਨਾ ਹੈ, ਨੈਕਸਟ ਈਅਰ ਕੀ ਕਰਨਾ ਹੈ, 5 ਸਾਲ ਕੀ ਕਰਨਾ ਹੈ, ਪੂਰੀ ਇੱਕ ਰੋਡ ਮੈਪ ਹੋਣਾ ਚਾਹੀਦਾ।
ਇੱਕ ਮੁੱਦਾ ਨੌਜਵਾਨਾਂ ਦਾ ਵੀ ਖੜਾ ਰਹਿੰਦਾ ਹੈ ਕਿ 50% ਤੋਂ ਵੱਧ ਵੋਟਰ ਜਿਹੜੇ ਨੌਜਵਾਨ ਨੇ। ਨੌਜਵਾਨਾਂ ਦਾ ਤੁਹਾਨੂੰ ਕੀ ਲੱਗਦਾ ਵੀ ਤੁਸੀਂ ਵੀ ਦੇਖਦੇ ਹੋਵੋਗੇ ਕਿ ਕਿਹੜੇ ਕਿਹੜੇ ਮੁੱਦੇ ਤੁਹਾਡੇ ਆਉਂਦੇ ਨੇ ਸਾਹਮਣੇ ਕਿ ਨੌਜਵਾਨਾਂ ਨੂੰ ਕਿਹੜੇ ਮੁੱਦੇ ਹੋਣੇ ਚਾਹੀਦੇ ਨੇ?
ਮੇਨ ਉਹਨਾਂ ਦਾ ਹੈ ਬੇਰੁਜ਼ਗਾਰੀ ਸੀ ਪਲੱਸ ਐਜੂਕੇਸ਼ਨ, ਦੋ ਮੁੱਦਿਆਂ ਪਰ ਉਹਨਾਂ ਦੇ ਵਿਚਾਰ ਬਹੁਤ ਜ਼ਿਆਦਾ ਮੁਖਰ ਨੇ। ਉਹ ਕਹਿੰਦੇ ਵੀ ਇਹਨਾਂ ਮਸਲਾ ਹੱਲ ਹੋਣਾ ਚਾਹੀਦਾ ਹੈਗਾ ਬੇਰੁਜ਼ਗਾਰੀ ਦਾ ਔਰ ਐਜੂਕੇਸ਼ਨ ਦੇ ਕੁਆਲਿਟੀ ਦਾ।
ਯਾਨੀ ਐਜੂਕੇਸ਼ਨ ਦੀ ਕੁਆਲਿਟੀ ਤੇ ਬੇਰੋਜ਼ਗਾਰੀ ਵਰਗੇ ਮੁੱਦੇ ਸਭ ਤੋਂ ਵੱਧ ਭਾਰੂ ਨੇ ਇਸ ਵਾਰ ਦੀ ਵਿਧਾਨ ਸਭਾ ਖੇਤਰ ਦੇ ਵਿੱਚ। ਤੁਸੀਂ ਕਿਹੜੇ ਮੁੱਦੇ ਨੂੰ ਲੈ ਕੇ ਵੋਟ ਕਰਨ ਆਏ ਹੋ?
ਸਭ ਤੋਂ ਵੱਡਾ ਮੁੱਦਾ ਐਜੂਕੇਸ਼ਨ ਐਂਡ ਹੈਲਥ। ਅਜੇ ਤੱਕ ਪੰਜਾਬ 'ਚ ਇਹੋ ਜਿਹੀ ਕੋਈ ਸੁਵਿਧਾ ਨਹੀਂ ਹੈ ਜਿੱਥੇ ਅਸੀਂ ਹੈਲਥ ਬਾਰੇ ਇੱਕ ਛੋਟਾ ਜਿਹਾ ਵੀ ਹਾਰਟ ਅਟੈਕ ਹੋ ਜਾਂਦਾ, ਇੱਕ ਬੰਦੇ ਨੂੰ 2.5 ਲੱਖ 3 ਲੱਖ ਰੁਪਏ ਖਰਚਣਾ ਪੈਂਦਾ। ਪੰਜਾਬ 'ਚ ਇਹੋ ਜਿਹਾ ਕੋਈ ਇੰਸਟੀਟਿਊਸ਼ਨ ਨਹੀਂ ਜਿੱਥੇ ਅਸੀਂ ਸੋਚੀਏ ਅੱਜ ਪੈਸੇ ਨਹੀਂ ਹੈ ਕਿ ਸਾਡਾ ਇਲਾਜ ਹੋ ਜਾਏਗਾ। ਅਸੀਂ ਪ੍ਰਾਈਵੇਟ ਇੰਸਟੀਟਿਊਸ਼ਨ ਹੀ ਜਾਂਦੇ, ਹੋ ਕਹਿੰਦਾ 2 ਲੱਖ ਰੁਪਏ ਲਿਆਓ, ਤੁਹਾਡਾ ਹਾਰਟ ਅਟੈਕ ਹੋ ਗਿਆ, ਚਾਹੇ ਹੋਇਆ ਚਾਹੇ ਨਹੀਂ ਹੋਇਆ। ਅਸੀਂ ਇਹ ਚਾਹੁੰਦੇ ਕੋਈ ਹੈਲਥ ਦੇ ਬਾਰੇ ਜਿਹੜੀ ਗੌਰਮੈਂਟ ਸੋਚੇਗੀ, ਕੋਈ ਇੱਕ ਐਜੂਕੇਸ਼ਨ ਸਿਸਟਮ, 10ਵੀਂ ਤੱਕ ਦੀ ਐਜੂਕੇਸ਼ਨ ਅਸੀਂ ਚਾਹੁੰਦੇ ਵੀ ਹਰ ਬੰਦੇ ਨੂੰ ਇਕੁਅਲ ਮਿਲੇ, ਚਾਹੇ ਸਕੂਲ ਪ੍ਰਾਈਵੇਟ ਹੋਵੇ ਚਾਹੇ ਗੌਰਮੈਂਟ ਹੋਵੇ। ਗੌਰਮੈਂਟ ਸਕੂਲਾਂ 'ਚ ਵੀ ਪ੍ਰਾਈਵੇਟ ਵਾਂਗ ਐਜੂਕੇਸ਼ਨ ਹੋਵੇ, ਸਾਨੂੰ ਗੌਰਮੈਂਟ ਸਕੂਲ ਪ੍ਰਾਈਵੇਟ ਸਕੂਲਾਂ 'ਚ ਨਾ ਜਾਣਾ ਪਵੇ। ਹੈਲਥ ਵੀ ਸਾਨੂੰ ਗੌਰਮੈਂਟ ਸਕੂਲਾਂ 'ਚ ਜ਼ਿਆਦਾ ਵਧੀਆ, ਗੌਰਮੈਂਟ ਹਸਪੀਟਲ 'ਚ ਜ਼ਿਆਦਾ ਵਧੀਆ ਮਿਲੇ।
ਯਾਨੀ ਹੈਲਥ, ਐਜੂਕੇਸ਼ਨ, ਰੋਜ਼ਗਾਰ ਵਰਗੇ ਮੁੱਦੇ ਨੇ। ਇੱਕ ਨੌਜਵਾਨ ਵੋਟਰ ਵੀ ਸਾਡੇ ਨਾਲ ਨੇ। ਤੁਸੀਂ ਕਿਹੜੇ ਮੁੱਦੇ ਨੂੰ ਲੈ ਕੇ ਵੋਟ ਕਰਨ ਆਏ ਹੋ?
ਮੈਂ ਵੀ ਇਹੀ ਕਹਿਣਾ ਚਾਹੁੰਦਾ, ਜਿਵੇਂ ਹੁਣ ਜਿਹੜੇ ਪੜ੍ਹੇ ਲਿਖੇ ਆ ਉਹਨਾਂ ਨੂੰ ਵੀ ਜੋਬ ਨਹੀਂ ਮਿਲਦੀ ਹੈਗੀ। ਆਹੀ ਕਹਿਣਾ ਕਿ ਜੋਬ ਦਾ ਕਿਸੇ ਨੂੰ ਮੌਕਾ ਨਹੀਂ ਮਿਲਦਾ ਹੈਗਾ ਜਿਹੜੇ ਪੜ੍ਹੇ ਲਿਖੇ ਨੇ। ਬਾਕੀ ਸਿਫਾਰਸ਼ ਚੱਲਦੀ ਹੈ, ਉਹਨਾਂ ਨੂੰ ਸਿਰਫ ਜੋਬ ਦਿੰਦੇ ਨੇ, ਕਿ ਸਾਡੇ ਵਰਗਿਆਂ ਨੂੰ ਜੋਬ ਨਹੀਂ ਦਿੰਦੇ ਹੈਗੇ।
ਯਾਨੀ ਫਤਿਹਗੜ੍ਹ ਦੇ ਮੈਦਾਨ ਵਿੱਚ ਇਸ ਵਾਰ ਆਮ ਆਦਮੀ ਪਾਰਟੀ ਵੀ ਨਵੀਂ ਪਾਰਟੀ ਬਣ ਕੇ ਉੱਭਰੀ ਹੈ ਤੇ ਇਹ ਵੀ VOTING ਦੇ ਵਿੱਚ ਨਿਕਲੀ ਹੋਈ ਹੈ ਤੇ ਲੋਕਾਂ ਦੇ ਵੀ ਆਪਣੀ ਗੱਲਾਂ ਕਲੀਅਰ ਕਰ ਦਿੱਤੀਆਂ ਨੇ ਕਿਹੜੇ ਮੁੱਦੇ ਨੂੰ ਲੈ ਕੇ ਅਸੀਂ VOTING ਕਰਨ ਪਹੁੰਚੇ ਹੋਏ ਹਾਂ। ਤੇ 11 ਮਾਰਚ ਨੂੰ ਇਹ ਕਲੀਅਰ ਹੋ ਜਾਏਗਾ ਕਿ ਫਤਿਹਗੜ੍ਹ ਸਾਹਿਬ ਦੇ ਵਿੱਚ ਲੋਕ ਕਿਸ ਨੂੰ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਦੇ ਨੇ। ਕੈਮਰਾਮੈਨ ਗੁੰਜੀਤ ਦੇ ਨਾਲ ਦਲੀਪ ਸਿੰਘ, Fatehgarh Sahib, ABP Sanjha।